ਉਹਨਾਂ ਦੇ ਨਾਲ ਸਾਡੀ ਟੂਰਨਾਮੈਂਟ ਕਮੇਟੀ ਦੇ ਪ੍ਰੈਜ਼ੀਡੈਂਟ ਗੁਰਕਰਨ ਸਿੰਘ ਜੀ ਬੈਂਸ IRS, ਨਾਲ ਸਾਡੇ ਆਰਗੇਨਾਈਜ਼ਰ ਸੈਕਟਰੀ ਰੁਪਿੰਦਰ ਗਰੇਵਾਲ ਜੀ, ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ੍ਰੀ ਗੁਰਜੀਤ ਸਿੰਘ ਜੀ ਬੈਂਸ, ਅਜੇ ਸਿੰਘ ਜੀ ਕਾਕੂ ਜੁਆਇੰਟ ਆਰਗੇਨਾਈਜ਼ਰ ਸੈਕਟਰੀ ਤੇ MLA ਸਾਹਿਬ ਦੇ ਨਾਲ ਆਏ ਸਰਦਾਰ ਤੇਜਿੰਦਰ ਸਿੰਘ ਜੀ ਖਹਿਰਾ, ਉਹ ਸਾਡੀਆਂ ਦੋਨਾਂ ਟੀਮਾਂ ਨੂੰ ਆਸ਼ੀਰਵਾਦ ਦੇ ਰਹੇ ਨੇ।
ਸਿੰਘ ਹਰਿਆਣਾ ਜੀ, ਹਰਿਆਣਾ, ਸ਼ਾਹਬਾਦ ਮਾਰਕੀਟ। ਹਾਂਜੀ, ਨਹੀਂ, ਅਸੀਂ ਅੰਪਾਇਰ ਸਰ। ਨਵਦੀਪ ਕੁਮਾਰ, ਬੰਗਾਲ।
ਇੰਟਰੋਡਕਸ਼ਨ ਤੋਂ ਬਾਅਦ ਦੋਨੋਂ ਟੀਮਾਂ ਦੇ ਨਾਲ ਇੱਕ ਯਾਦਗਾਰੀ ਫੋਟੋ ਸਾਡੇ ਅੱਜ ਦੇ ਇਸ ਮੈਚ ਦੇ ਮੁੱਖ ਮਹਿਮਾਨ।
ਇਹ ਭਾਗਾਂ ਵਾਲੀ ਧਰਤੀ ਨਾਭਾ, ਇਹਦੇ ਤੇ ਬਹੁਤ ਹੀ ਇੱਕ ਨਿਵੇਕਲੀ ਕਿਸਮ ਦਾ ਟੂਰਨਾਮੈਂਟ ਜਿਹੜਾ ਆਲ ਇੰਡੀਆ ਹਾਕੀ GS Bains ਸਾਹਿਬ ਦੇ ਨਾਂ ਤੇ 47ਵਾਂ ਹੋਣ ਜਾ ਰਿਹਾ, ਜਿਹਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਅਲੱਗ-ਅਲੱਗ ਟੀਮਾਂ ਪਾਰਟਿਸਿਪੇਟ ਕਰਦੀਆਂ ਨੇ ਔਰ ਹਰੇਕ ਸਾਲ ਇੱਥੇ ਆਉਣ ਦਾ ਮੌਕਾ ਮਿਲਦਾ, ਹਰੇਕ ਸਾਲ ਇਸ ਟੂਰਨਾਮੈਂਟ ਦਾ ਆਨੰਦ ਮਾਣਦੇ ਆ ਔਰ ਬਹੁਤ ਸਾਰੇ ਬੱਚੇ ਇਸ ਟੂਰਨਾਮੈਂਟ ਦੇ ਵਿੱਚੋਂ ਖੇਡ ਕੇ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਤੇ ਆਪਣਾ ਨਾਂ ਚਮਕਾਉਂਦੇ ਆ। ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਹੈ ਗੁਰਕਰਨ ਸਿੰਘ ਬੈਂਸ ਸਾਹਿਬ, ਜਿਹੜੇ ਕਿ IR officer ਨੇ, ਕੋਚਿਨ ਦੇ ਵਿੱਚ ਕਮਿਸ਼ਨਰ ਆਫ ਕਸਟਮ the duty ਨਿਭਾ ਰਹੇ ਆ। ਵਿਸ਼ੇਸ਼ ਤੌਰ ਤੇ ਆਪਣਾ ਸਮਾਂ ਕੱਢ ਕੇ ਉਹ ਇਹ ਸੇਵਾ ਜਿਹੜੀ ਆ ਨਿਭਾਉਂਦੇ ਆ ਤੇ ਪੂਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਇੱਕ ਵਾਰ ਮੈਂ ਚਾਹੁੰਦਾ ਜ਼ੋਰਦਾਰ ਤਾੜੀਆਂ ਸਮੁੱਚੀ ਟੀਮ ਵਾਸਤੇ, ਜਿਹੜੇ ਬਹੁਤ ਅੱਛਾ ਇਹ ਉਪਰਾਲਾ ਕਰਦੇ।
ਵਿਧਾਨ ਸਭਾ ਦੀਆਂ ਮੀਟਿੰਗਾਂ ਹੁੰਦੀਆਂ ਨੇ 2 ਦਿਨ ਹਫ਼ਤੇ 'ਚ।
ਵਾਂਗੂ ਹਰ ਇੱਕ ਸਾਲ ਮਾਨ ਸਾਹਿਬ ਪਰਸਨਲੀ ਟੂਰਨਾਮੈਂਟ ਦੇ ਵਿੱਚ ਆ ਕੇ ਹਮੇਸ਼ਾ ਸਾਡੀ ਹੌਸਲਾ ਅਫਜ਼ਾਈ ਕਰਦੇ ਨੇ। ਜਿਹੜੀ ਇਮੀਗ੍ਰੇਸ਼ਨ ਚੱਲ ਰਿਹਾ ਹੈ ਮਾਸ ਸਕੇਲ ਤੇ, ਯੂਥ ਜਿਹੜਾ ਪੰਜਾਬ ਨੂੰ ਛੱਡ ਕੇ ਕੈਨੇਡਾ, ਅਮਰੀਕਾ ਬਾਹਰ ਜਾ ਰਿਹਾ ਹੈ, ਉਹੋ ਜਿਹੇ ਇੱਕ ਸੱਜਣ ਕੋਲੇ ਜਿਹੜਾ ਅਮਰੀਕਾ ਤੋਂ ਆਇਆ ਹੋਇਆ ਸੀ, ਮੈਂ ਬੈਠਾ ਸੀ ਤੇ ਉਹਨਾਂ ਨੂੰ ਮੈਂ ਦੱਸਿਆ ਮੈਂ ਨਾਭੇ ਚੱਲਿਆ, ਸਾਡਾ ਟੂਰਨਾਮੈਂਟ ਕੱਲ੍ਹ ਉਦਘਾਟਨ ਹੈ। ਤੇ ਉਹਨਾਂ ਨੇ, ਉਹ ਪਹਿਲਾਂ ਹੀ ਨਾਭੇ ਦੇ ਐਮਐਲਏ ਸਾਹਿਬ ਦੀ ਤਾਰੀਫ ਜਾਣਦੇ ਸੀ। ਉਹ ਕਹਿੰਦੇ ਕਿ ਉਹ ਐਮਐਲਏ ਸਾਹਿਬ ਜਿਹੜਾ ਹੈ ਕੈਨੇਡਾ ਛੱਡ ਕੇ ਪੰਜਾਬ ਆਏ ਨੇ ਤੇ ਪੰਜਾਬ ਦੀ ਮਿੱਟੀ ਦਾ ਪੁੱਤ ਸੇਵਾ ਕਰ ਰਿਹਾ ਹੈ, ਬਾਹਰ ਦੀ ਸ਼ਾਨੋ ਸ਼ੌਕਤ ਐਸ਼ ਆਰਾਮ ਛੱਡ ਕੇ, ਤੇ ਸਾਈਕਲ ਤੇ ਕਿਵੇਂ ਆਪ ਪਸੀਨਾ ਬਹਾ ਕੇ ਆਪਣੀ ਜਿਹੜੀ ਕੈਂਪੇਨਿੰਗ ਵੀ ਹੱਥੀਂ ਕਰਦੇ ਨੇ, ਉਹਨੂੰ ਇਹ ਸਾਰੀਆਂ ਗੱਲਾਂ ਪਹਿਲਾਂ ਹੀ ਪਤਾ ਸੀ। ਤੇ ਮੈਨੂੰ ਇਹ ਗੱਲਾਂ ਸੁਣ ਕੇ ਬਹੁਤ ਹੀ ਫਖਰ ਹੋਇਆ, ਛਾਤੀ ਚੌੜੀ ਹੋ ਗਈ ਕਿ ਇਹੋ ਜਿਹੇ ਸਾਡੇ ਐਮਐਲਏ ਨੇ ਜਿਹੜੇ ਕਿ ਹਰਮਨ ਪਿਆਰੇ ਨੇ ਤੇ ਮਿੱਟੀ ਨਾਲ ਜੁੜੇ ਹੋਏ ਨੇ। ਐਮਐਲਏ ਸਾਹਿਬ ਦੀਆਂ ਗੱਲਾਂ ਮੈਂ ਬੜੀ ਧਿਆਨ ਨਾਲ ਕੁਝ ਮਿੰਟਾਂ ਤੋਂ ਬੈਠਾ ਸੁਣ ਵੀ ਰਿਹਾ ਸੀ, ਇਹ ਕਿਸ ਲੈਵਲ ਤੱਕ ਸਮਰਪਿਤ ਨੇ। ਇਹ ਕਿਸੇ ਨੂੰ ਦੱਸ ਰਹੇ ਸੀ ਕਿ ਪੁਲ ਦੀ ਉੱਥੇ ਸੜਕ ਦੀ ਲੈਵਲਿੰਗ ਰਿਪੇਅਰ ਕੰਮ ਚੱਲ ਰਿਹਾ ਹੈ ਤੇ ਉਹ ਫਲਾਣੀ ਥਾਂ ਤੇ ਉਹ ਸੜਕ ਵੀ ਥੋੜੀ ਟੁੱਟੀ ਹੋਈ ਹੈ, ਉਹਦੇ ਖੱਡੇ ਵੀ ਭਰਵਾ।
ਸ੍ਰੀ ਗੁਰਦੇਵ ਦੇਵ ਮਾਨ ਜੀ ਐਮਐਲਏ ਨਾਭਾ ਦਾ ਸਨਮਾਨ ਕੀਤਾ ਜਾਵੇਗਾ। ਮੈਂ ਟੂਰਨਾਮੈਂਟ ਕਮੇਟੀ ਦੇ ਪ੍ਰੈਜ਼ੀਡੈਂਟ ਗੁਰਕਰਨ ਸਿੰਘ ਜੀ ਬੈਂਸ ਆਈਆਰਐਸ ਕਮਿਸ਼ਨਰ ਨੂੰ ਬੇਨਤੀ ਕਰਾਂਗਾ ਕਿ ਉਹ ਇੱਕ ਯਾਦਗਾਰੀ ਚਿੰਨ੍ਹ ਦੇ ਕੇ ਉਹਨਾਂ ਦਾ ਸਨਮਾਨ ਕਰਨ ਤੇ ਸਾਡੇ ਆਰਗੇਨਾਈਜ਼ਿੰਗ ਸੈਕਟਰੀ ਰੁਪਿੰਦਰ ਸਿੰਘ ਜੀ ਗਰੇਵਾਲ ਐਮਐਲਏ ਸਾਹਿਬ ਦੇ ਲੋਈ ਪਾ ਕੇ ਉਹਨਾਂ ਨੂੰ ਸਨਮਾਨ ਦੇਣਗੇ। ਉਹਨਾਂ ਦੇ ਨਾਲ ਆਏ ਸਰਦਾਰ ਤਜਿੰਦਰ ਸਿੰਘ ਜੀ ਖਹਿਰਾ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਇੱਕ ਯਾਦਗਾਰੀ ਚਿੰਨ੍ਹ ਸਾਡੀ ਟੂਰਨਾਮੈਂਟ ਕਮੇਟੀ ਵੱਲੋਂ ਪ੍ਰਾਪਤ ਕਰਨ। ਸਰਦਾਰ ਪਰਸਨਲ ਸੈਕਟਰੀ ਮਿਸਟਰ ਸਿੰਦਾ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਤਜਿੰਦਰ ਸਿੰਘ ਜੀ ਖਹਿਰਾ।
ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਕਿ 47ਵਾਂ ਹੈ, ਪਰ ਜਿਹਦੇ ਵਿੱਚ ਪੂਰੇ ਦੇਸ਼ ਤੋਂ ਬਹੁਤ ਨਾਮਵਰ ਟੀਮਾਂ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰਦੀਆਂ ਨੇ। ਪਿਛਲੇ 47 ਸਾਲਾਂ ਤੋਂ ਇਹ ਟੂਰਨਾਮੈਂਟ ਜਿਹੜਾ ਇੱਕ ਵਿਲੱਖਣ ਟੂਰਨਾਮੈਂਟ ਪੂਰੇ ਦੇਸ਼ ਦੇ ਵਿੱਚ ਇਕੱਲਾ ਨਾਭੇ ਦੀ ਧਰਤੀ ਤੇ ਹੁੰਦਾ ਜੀ। ਔਰ ਜੀਐਸ ਬੈਂਸ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ, ਸਾਰੀ ਟੀਮ ਜਿਹੜੀ ਆ ਉਹ ਕੰਮ ਕਰਦੀ ਹੈ। ਔਰ ਇਹਦੇ ਵਿੱਚ ਖਿਡਾਰੀ ਜਿਹੜੇ ਨੇ, ਨਾਮਵਰ ਖਿਡਾਰੀ ਜਿਹੜੇ ਪਾਰਟਿਸਿਪੇਟ ਕਰਦੇ ਆ, ਔਰ ਜਿਹੜੀ ਮੋਨੀਟਰਿੰਗ ਕਰਨ ਵਾਸਤੇ ਟੀਮ ਹੈ, ਅੰਪਾਇਰ ਹੋ ਗਏ, ਜਿਹੜੀ ਬਾਕੀ ਸਾਰਾ ਮੈਚ ਦਾ ਨਿਰੀਖਣ ਕਰਦੇ ਆ, ਉਹ ਸਾਰੀ ਜਿਹੜੀ ਹੈ ਟੀਮ ਜਿਹੜੀ ਓਲੰਪਿਕ ਦਾ ਜਿਹੜਾ ਪੈਨਲ ਬਣਿਆ ਉਹਦੇ ਵਿੱਚੋਂ ਚੁਣ ਕੇ ਆਉਂਦੀ ਹੈ। ਸੋ ਬਹੁਤ ਹੀ ਟਫ ਮੁਕਾਬਲੇ ਹੁੰਦੇ ਆ, ਬੱਚੇ ਬਹੁਤ ਅੱਛਾ ਪ੍ਰਦਰਸ਼ਨ ਕਰਦੇ ਆ, ਬਹੁਤ ਅੱਛਾ ਭਵਿੱਖ ਹੈ।
ਮੈਂ ਮੁਬਾਰਕਬਾਦ ਦੇਨਾ ਸਾਰੀ ਸਮੁੱਚੀ ਕਮੇਟੀ ਨੂੰ ਕਿ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਹਰੇਕ ਸਾਲ ਕਰਦੇ ਨੇ। ਔਰ ਪਿਛਲੇ ਸਾਲ ਮੈਂ ਅਨਾਉਂਸ ਕੀਤਾ ਸੀ ਜਿਹੜਾ ਕਿ ਪਹਿਲਾ ਇਨਾਮ 1 ਲੱਖ ਰੁਪਏ ਦਾ, ਉਹ ਇਸ ਵਾਰ ਦਾਸ ਵੱਲੋਂ ਜਿਹੜਾ ਜੀ ਜਿਹੜੀ ਟੀਮ ਜੇਤੂ ਹੋਊਗੀ ਉਹਨੂੰ ਦਿੱਤਾ ਜਾਣਾ ਜੀ। ਸੋ ਜਿੱਦਣ ਇਹ ਫਾਈਨਲ ਮੁਕਾਬਲਾ ਹੋਊਗਾ 22 ਤਰੀਕ ਨੂੰ, ਉਹ 1 ਲੱਖ ਰੁਪਏ ਦਾ ਚੈੱਕ ਮੈਂ ਆਪਣੀ ਤਨਖਾਹ ਦੇ ਵਿੱਚੋਂ ਵਿੱਚ ਜਿਹੜੀ ਜੇਤੂ ਟੀਮਾਂ ਨੂੰ ਦੇਵਾਂਗਾ।
ਨਾਭਾ ਦੇ ਹਰਮਨ ਪਿਆਰੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਸਰਪ੍ਰਸਤੀ ਵਿੱਚ ਅੱਜ ਇਨੌਗਰੇਟ ਹੋਇਆ। ਬੜੀ ਧੂਮ-ਧਾਮ ਨਾਲ ਇੱਥੇ ਮੈਚ ਸ਼ੁਰੂ, ਪਹਿਲਾ ਮੈਚ ਖੇਡਿਆ ਜਾ ਰਿਹਾ ਹੈ। 14 ਟੀਮਾਂ ਇਸ ਵਾਰ ਇਸ ਟੂਰਨਾਮੈਂਟ ਦੇ ਵਿੱਚ ਇੰਡੀਆ ਦੇ ਵੱਖ-ਵੱਖ ਕੋਨਿਆਂ ਚੋਂ ਆਈਆਂ ਨੇ। ਇਹਦੇ ਵਿੱਚ ਆਰਮੀ ਦੀਆਂ ਟੌਪ ਟੀਮਾਂ, ਰੇਲਵੇ ਦੀਆਂ ਟੌਪ ਟੀਮਾਂ, ਜਿਹੜੇ ਬਾਕੀ ਡਿਪਾਰਟਮੈਂਟਲ ਟੀਮਸ ਨੇ ਤੇ ਇਲਾਕੇ ਦੀਆਂ ਪੁਲਿਸ ਦੀਆਂ ਟੀਮਾਂ, ਪੰਜਾਬ ਪੁਲਿਸ ਦੀ ਟੀਮ ਹੈ, ਆਈਟੀਬੀਪੀ ਹੈ। ਬੜਾ ਸਖਤ ਇੱਥੇ ਮੁਕਾਬਲੇ ਖੇਡੇ ਜਾਣਗੇ ਤੇ 7 ਦਿਨਾਂ ਬਾਅਦ ਇਹਦਾ ਫਾਈਨਲ 22 ਤਰੀਕ ਨੂੰ ਸੰਡੇ ਨੂੰ ਇੱਥੇ ਖੇਲਿਆ ਜਾਏਗਾ। ਐਮਐਲਏ ਸਾਹਿਬ ਨੇ ਹਰ ਤਰੀਕੇ ਨਾਲ ਸਾਡੀ ਸਪੋਰਟ ਕੀਤੀ ਵੀ ਹੈ ਪਿਛਲੇ ਕਈ ਸਾਲਾਂ ਤੋਂ ਤੇ ਇਸ ਵਾਰ ਵੀ ਚੱਟਾਨ ਵਾਂਗੂ ਸਾਡੇ ਨਾਲ ਖੜੇ ਨੇ। ਇਹਨਾਂ ਦੇ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ। Thank you.